ਤੁਸੀਂ ਸਾਰੇ ਫਿਲਮ ਵੇਖ ਕੇ ਆਏ, ਤੁਸੀਂ ਸਾਰੇ ਗਏ ਸੀ, ਮੈਨੂੰ ਦੱਸੋ ਕਿਹੋ ਕਿਹੋ ਜੀ ਫੀਲਿੰਗ ਸੀ, ਕੀ ਕੀ ਲੱਗਾ ਉੱਥੇ ਜਾ ਕੇ?
ਵਧੀਆ ਸੀਗੀ ਫਿਲਮ ਜਿੱਦਣ ਅਸੀਂ ਗਿਆਰਾਂ ਤਰੀਕ ਨੂੰ ਦੇਖੀ ਆ, ਤੇ ਬੜਾ ਕੁਝ ਉਹਦੇ ਵਿੱਚ ਜੋ ਦਿਖਾਇਆ ਗਿਆ ਹੈ ਨਾ, ਤੇ ਅਸੀਂ ਤਾਂ ਛੋਟੇ ਹੀ ਸੀਗੇ, ਦੇਖਿਆ ਸਾਰਾ ਕੁਝ ਵਧੀਆ ਲੱਗਿਆ।
ਜੀ ਜੀ ਜੀ। ਹੂੰ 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 ਹੂੰ
ਬਾਕੀ ਦਿਲਜੀਤ ਤੇ ਪਰਨੀਤੀ ਤਾਂ ਕਿਤੇ ਦਿਖਦੀ ਨਹੀਂ, ਅਮਰਜੋਤ ਚਮਕੀਲਾ ਅਮਰਜੋਤ ਚਮਕੀਲਾ ਹੀ ਹੋਈ ਪਈ ਸੀ ਸਾਰੀ ਫਿਲਮ 'ਚ ਜੀ।
ਬਿਲਕੁਲ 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 ਬਿਲਕੁਲ।
ਹਾਂਜੀ ਹਾਂਜੀ।
ਤੇ ਮੈਮ, ਤੁਸੀਂ ਫਿਲਮ ਵੇਖੀ ਹੈ ਨਾ, ਕਹਿੰਦੇ ਨਾ, ਕੀ ਲੱਗਾ?
ਹਾਂ
ਅਸੀਂ ਫਿਲਮ ਦੇਖੀ ਆ, ਸਾਨੂੰ ਬਹੁਤ ਵਧੀਆ ਲੱਗੀ ਆ, ਬਹੁਤ ਜ਼ਿ ਬਹੁਤ ਜ਼ਿਆਦਾ।
ਅੱਛਾ। ਜੀ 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 ਜੀ
ਹਾਂ
ਅਤੇ ਵਿੱਚ ਇਹਨਾਂ ਦਾ ਡੈਡੀ ਵੀ ਬਹੁਤ, ਉਹ ਮੁੰਡਾ
ਹਾਂ, ਦਲਜੀਤ।
ਜੀ। ਦਿਲਜੀਤ ਜੀ, ਬਿਲਕੁਲ ਬਿਲਕੁਲ
ਦਲਜੀਤ ਬਹੁਤ ਜੱਚਦਾ ਸੀ, ਕੋਈ ਇਹੋ
ਹਾਂ,
ਬਿਲਕੁਲ।
ਜਿਹੀ ਕੋਈ ਗੱਲ ਨਹੀਂ ਸੀਗੀ ਵੀ ਜਾਣੀ
ਜੀ ਜੀ।
ਬਹੁਤ ਵਧੀਆ ਰੋਲ ਕੀਤਾ ਉਹਨੇ।
ਬਈ ਊਈਂ ਬਣਾ ਲਿਆ।
ਹੂੰ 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 ਹੂੰ।
ਬਹੁਤ ਵਧੀਆ ਰੋਲ ਬਣਾਇਆ ਇਹਨੇ ਕੀਤਾ ਵਾ, ਅਤੇ
ਹਾਂ, ਬਹੁਤ ਵਧੀਆ।
ਤੇ ਜਦ ਹੂੰ
ਉਹ ਕੁੜੀ ਵੀ ਨਾਲ ਵਧੀਆ ਵਾ।
ਹਾਂ, ਪ੍ਰਨੀਤੀ।
ਹੂੰ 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 ਪਹਿਲਾਂ ਪਹਿਲਾਂ ਲੱਗਦਾ ਸੀਗਾ ਕਿ ਗੱਲ ਨਹੀਂ ਬਣੂ, ਜਦ ਉਹਨਾਂ ਨੇ ਸਟੇਜ ਤੇ ਵੀ ਗੀਤ ਗਾਇਆ ਸੀ ਨਾ, ਸਾਰੇ ਕਹਿੰਦੇ
ਨੌ ਤਾਂ ਹਾਂ ਆਹ
ਹਾਂਜੀ ਹਾਂਜੀ ਹਾਂਜੀ।
ਸੀ ਗੱਲ, ਲੇਕਿਨ ਜਿੱਦਾਂ ਹੀ ਫਿਲਮ ਆਈ ਨਾ, ਬਹੁਤ ਸੇ ਲੋਕਾਂ ਨੇ ਕਿਹਾ ਹਾਂ
ਜਦੋਂ ਫਿਲਮ ਸਟਾਰਟ ਹੋਈ ਨਾ, ਥੋੜਾ ਜਿਹਾ ਉਦੋਂ ਲੱਗਦਾ ਸੀਗਾ ਕਿ ਲੋਕਾਂ ਨੂੰ ਇਹ ਸੀਗਾ ਕਿ ਵੀ ਕਿੱਦਾਂ ਨਿਭਾਉਣਗੇ ਹਨਾ ਜਾਂ ਕਿਵੇਂ ਹੋਊਗਾ।
ਕਿ ਹੂੰ ਹੂੰ
ਆਹ ਟੁੱਟਵਾਂ ਜਿਹਾ ਗੀਤ ਗਾਉਂਦੇ ਸੀ ਜਦ।
ਪਰ ਮੈਨੂੰ ਇਹ ਚੀਜ਼ ਮੈਂ ਬੜੀ ਵਧੀਆ ਲੱਗੀ ਕਿ ਜਿਵੇਂ ਲੋਕ ਪੰਜ ਪ੍ਰੀਮੀਅਰ ਤੇ ਪੰਜ ਮਿੰਟ ਲਈ ਵੀ ਨਹੀਂ ਹਿੱਲੇ।
ਬਿਲਕੁਲ ਬਿਲਕੁਲ।
ਇੰਟਰਵਲ ਪੰਦਰਾਂ ਮਿੰਟ ਦਾ ਨਾ, ਲੋਕ ਦਸ ਮਿੰਟ 'ਚ ਵੀ ਆਪਣਾ ਵਿਹਲਾ ਹੋ ਕੇ ਪੈਰ ਰੱਖਣ ਦਾ ਜਗ੍ਹਾ ਨਹੀਂ ਸੀ ਉੱਥੇ।
ਹੂੰ ਜੀ, ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਰਸ਼ ਨੈਟਫਲਿਕਸ ਦੇ ਸਕਰੀਨ ਤੇ ਬਹੁਤ ਰਸ਼ ਸੀਗਾ।
ਹੂੰ ਜੀ ਜੀ ਜੀ, ਕੀ ਬਾਤ ਹੈ।
ਮੈਂ ਕਹਿੰਦਾ ਜੀ ਉੱਥੇ ਲੋਕਾਂ ਨੇ ਖਾਣ ਪੀਣ ਦਾ ਵੀ ਛੱਡਿਆ, ਕਹਿੰਦੇ ਸੀ ਤਾਂ ਫਿਲਮ ਦੇਖਣੀ ਆ ਬਸ।
ਜੀ ਜੀ, ਕੀ ਬਾਤ ਹੈ।
ਸਹੀ ਗੱਲ ਆ, ਪਤਾ ਹੀ ਨਹੀਂ ਸੀ ਉੱਥੇ ਵੀ ਆਹ ਵੀ ਖਾਣਾ ਕੁਛ,
ਹਾਂ
ਅੱਛਾ।
ਹਾਂ ਹਾਂ, ਫਿਲਮ ਨੇ ਫਿਲਮ ਨੇ ਮਤਲਬ ਰੰਗ ਹੀ ਮਨੋਰੰਜਨ ਹੀ ਇੰਨਾ ਕਰਤਾ, ਜਦੋਂ
ਖਾਣਾ ਤਾਂ ਭੁੱਲ ਗਏ ਸਾਰੇ ਹੀ, ਸਾਰੇ ਭੁੱਲ ਗਏ ਵੀ ਕੀ ਖਾਣਾ ਵਾ।
ਜੀ ਜੀ।
ਇੰਟਰਵਲ ਲੰਘਿਆ ਨਾ, ਉਦੋਂ ਬਾਅਦ ਤਾਂ ਲੋਕ ਸੌਂ ਹੀ ਗਏ ਹਨਾ।
ਬਿਲਕੁਲ ਬਿਲਕੁਲ। ਤੇ ਰੀਆ ਜੀ, ਲਾਈਕ ਪੂਰਾ
ਹਾਂ,
ਉਹ ਉਹ ਤਾਂ ਮੇ ਆਏਂ ਬੈਠਾ ਸੀ ਮੇਰੇ ਕੋਲੇ ਹੀ।
ਮਾਹੌਲ ਗ- ਦਿਲਜੀਤ।
ਕੀ ਉਹਦੇ ਮੁੰਡੇ ਨੂੰ ਜਿਹੜਾ
ਇਮਤਿਆਜ਼ ਅਲੀ।
ਇਮਤਿਆਜ਼ ਅਲੀ, ਹਾਂਜੀ।
ਹਾਂ, ਆਏਂ ਬੈਠੇ ਕੋਲੇ
ਅੱਛਾ
ਇਮਤਿਆਜ਼ ਅਲੀ ਤੇ ਏ ਆਰ ਰਹਿਮਾਨ।
ਥੱਲੇ ਬੈਠਾ ਸੀ,
ਅੱਛਾ।
ਥੱਲੇ ਬੈਠਾ ਸੀਗਾ।
ਹਾਂਜੀ ਹਾਂਜੀ।
ਜਦ ਮੈਂ ਆਏਂ ਮੁੜ ਕੇ ਝਾਕੀ
ਉਹ ਕਲੀਨ ਲੱਗੇ ਹੋਏ
ਹਾਂ,
ਤਾਂ ਭਾਈ
ਆ ਨਾ, ਸਾਰੇ ਕਲੀਨ
ਹਾਂਜੀ ਹਾਂਜੀ ਹਾਂਜੀ
ਹਾਂ ਹਾਂ
ਲੱਗੇ ਹੋਏ ਨੇ, ਤੇ ਉਹ ਇਦਾਂ ਮੰਮੀ ਕੋਲੇ ਇਦਾਂ ਜਿਹੜੀ ਸਾਡੀ ਲਾਈਨ ਸੀ ਸਾਰੀ ਫੈਮਿਲੀ ਦੀ,
ਹਾਂ,
ਹਾਂਜੀ।
ਫਿਰ ਉਹ ਇਦਾਂ ਹੀ ਬੈਠ ਗਏ ਸਾਡੇ ਕੋਲ ਹੀ।
ਸਾਰੇ ਹੀ।
ਅੱਛਾ,
ਹਾਂ, ਮਗਰਲੇ ਪਾਸੇ ਦਲਜੀਤ ਬੈਠਾ ਹੋਇਆ
ਮੈਂ ਮੈਂ ਨਹੀਂ ਦੇਖਿਆ, ਮਗਰੋਂ ਦੇਖਿਆ।
ਕੀ ਬਾਤ ਹੈ।
ਸੀਗਾ।